ਸਾਉਣ ਦਾ ਮਹੀਨਾ, ਬੱਦਲਾਂ ਦੇ ਵੱਖ-ਵੱਖ ਰੰਗ, ਕਦੇ ਬਰਸਾਤ, ਕਦੇ ਧੁੱਪ ਤੇ ਹਰ ਪਾਸੇ ਹਰਿਆਲੀ, ਮੋਰਾਂ ਦੀ ਮਿੱਠੀ ਆਵਾਜ਼ ਤੇ ਮੁਟਿਆਰਾਂ ਦੀਆਂ ਝਾਂਜਰਾਂ ਦੀ ਖਣਕ। ਇਸ ਤਰ੍ਹਾਂ ਬਿਆਨ ਕੀਤਾ ਜਾ ਸਕਦਾ ਹੈ ਪੰਜਾਬ ਦਾ ਤੀਆਂ ਦਾ ਤਿਉਹਾਰ, ਜਿਸ ਨੂੰ ਤੀਜ ਦਾ ਤਿਉਹਾਰ ਨਾਲ ਵੀ ਜਾਣਿਆ ਜਾਂਦਾ ਹੈ। ਤੀਜ ਦੇ ਤਿਉਹਾਰ ਦੌਰਾਨ ਰਿਵਾਇਤੀ ਪਹਿਰਾਵੇ ਵਿੱਚ ਸਜੀਆਂ ਮੁਟਿਆਰਾਂ ਮੇਲੇ ਵਿੱਚ ਗਿੱਧਾ ਪਾਉਂਦੀਆਂ ਹਨ, ਲੋਕ ਗੀਤ ਅਤੇ ਬੋਲੀਆਂ ਪਾਉਂਦੀਆਂ ਹਨ, ਮਹਿੰਦੀ ਲਗਾਉਂਦੀਆਂ ਹਨ, ਪੀਂਘਾਂ ਝੂਟਦੀਆਂ ਤੇ ਖੁਸ਼ੀ ਮਨਾਉਂਦੀਆਂ ਹਨ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਹਲਕਾ ਪੱਛਮੀ ਅਧੀਨ ਆਉਂਦੀ colony ਨਿਊ ਅਰਬਨ ਸਟੇਟ welfare society ਵੱਲੋਂ ਸਾਵਨ ਦੇ ਮੌਕੇ ਤੀਜ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮਹਿਲਾਵਾਂ ਨੇ ਵਿਰਾਸਤੀ ਬੋਲੀਆਂ ਪਾ ਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਵਾਇਆ ਅਤੇ ਗਿੱਧਾ ਅਤੇ ਪੀਂਘ ਦੇ ਹੁਲਾਰੇ ਲੈਂਦੀਆਂ ਮਹਿਲਾਵਾਂ ਖੁਸ਼ੀ ਨਾਲ ਝੂਮ ਉੱਠੀਆਂ। ਇਸ ਮੌਕੇ ਤੇ ਉਚੇਚੇ ਤੌਰ 'ਤੇ ਪਹੁੰਚੇ ਐਮਐਲਏ ਜਸਬੀਰ ਸਿੰਘ ਸੰਧੂ ਨੇ ਹਾਜ਼ਰੀ ਭਰੀ ਅਤੇ ਉਹਨਾਂ ਨਾਲ ਕਲੋਨੀ ਦੇ ਵੱਖ-ਵੱਖ ਨਾਮਵਰ ਸ਼ਖਸੀਅਤਾਂ ਹਾਜ਼ਰ ਹੋਈਆਂ।
ਜੱਟੀ ਨੱਚੇ, ਬੱਲੇ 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 ਬੱਲੇ। ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਨਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਮੈਂ ਨੱਚਾਂ ਵਾਂਗੂ ਪੱਚਾਂ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਪੱਚਾਂ। ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾਂ ਸੜੀਓ। ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾਂ ਸੜੀਓ। ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾਂ ਸੜੀਓ।
ਨਿੱਕੀ ਨਿੱਕੀ।
ਮਿੱਤਰਾ ਭਿੱਜ ਗਿਆ ਹੁਸਨ ਕੁਆਰਾ, ਭਿੱਜ ਗਈ ਮੈਂ ਮਿੱਤਰਾ, ਭਿੱਜ ਗਿਆ ਹੁਸਨ ਕੁਆਰਾ। ਮੇਰੀ ਤੋਰ ਵੇਖਣੀ, ਜੇ ਮੁੰਡਿਆ ਵੇ ਮੇਰੀ ਤੋਰ ਵੇਖਣੀ, ਬੜੇ ਵਾਲੇ ਦੇ ਜਾਂਦੀ ਜਾਵੇ ਲੱਕ ਹਿੱਲੇ ਮਜਾਜਣ ਜਾਂਦੀ, ਜਾਵੇ ਲੱਕ ਹਿੱਲੇ ਮਜਾਜਣ ਜਾਂਦੀ, ਜਾਵੇ ਲੱਕ ਹਿੱਲੇ।
ਪੱਕੀ ਪੱਕੀ ਖੁਰਲੀ ਉੱਤੇ ਪੰਜੇ ਮੱਝਾਂ ਬੂਰੀਆਂ, ਪੱਕੀ ਪੱਕੀ ਖੁਰਲੀ ਉੱਤੇ ਪੰਜੇ ਮੱਝਾਂ ਬੂਰੀਆਂ। ਵੇਖ ਵੀਰਾਂ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ, ਵੇਖ ਵੀਰਾਂ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ, ਵੇਖ ਵੀਰਾਂ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ।
ਫਿਰ ਮੈਂ
ਪੈਣਗੀਆਂ ਵਿੱਚ ਬਾਰੇ ਮੰਜੀ ਦਾ
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ।
ਲੰਮੀ ਕੁੜੀ ਲੰਘੇ ਪੱਖੀ ਵਾਂਗੂ ਝੂਲ ਕੇ, ਲੰਬੀ ਕੁੜੀ ਲੰਘੇ ਲੰਘੇ ਪੱਖੀ ਵਾਂਗੂ ਝੂਲ ਕੇ, ਮਦਰੀ ਲੰਘੇ ਕੋਲੋਂ ਖਹਿ ਕੇ ਨੀ, ਮੌਜਾਂ ਲੁੱਟ ਮਦਰੀ ਨਾਲ ਰਹਿ ਕੇ ਨੀ, ਮੌਜਾਂ ਲੁੱਟ ਮਦਰੀ ਨਾਲ ਰਹਿ ਕੇ।
ਅੱਜ ਇੱਥੇ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ। ਸਾਰੀਆਂ ਲੇਡੀਜ਼ ਇਕੱਠੀਆਂ ਹੋਈਆਂ ਔਰ ਆਪਣੀ ਖੁਸ਼ੀ ਪ੍ਰਗਟ ਕਰ ਰਹੀਆਂ, ਨੱਚ ਗਾ ਰਹੀਆਂ ਔਰ ਆਪਣੇ ਮਨ ਦੇ ਭਾਵ ਕੱਢ ਰਹੀਆਂ, ਗਿੱਧਾ ਪਾ ਰਹੀਆਂ, ਬੋਲੀਆਂ ਪਾ ਰਹੀਆਂ।
ਕਿੰਨੀ ਕੁ ਲੋੜ ਆਉਣ ਵਾਲੀ ਪੀੜ੍ਹੀ ਨੂੰ ਇਸ ਤਿਉਹਾਰ?
ਆਉਣ ਵਾਲੀ ਪੀੜ੍ਹੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਬੋਲੀਆਂ ਭੁੱਲਦੀਆਂ ਜਾ ਰਹੀਆਂ। ਇਹ ਜੋ ਤੀਆਂ ਹੈ, ਹਾਂ, ਇਹ ਜੋ ਤੀਆਂ ਹੈ, ਕੁਝ ਦੇਰ ਤੋਂ ਦੇ ਵਿੱਚ ਇਹ ਬੰਦ ਹੀ ਹੋ ਗਈਆਂ ਸੀ, ਇਹ ਦੁਬਾਰਾ ਲਿਆਂਦਾ ਗਿਆ ਇਹ ਦੁਬਾਰਾ ਲੋਕੀ ਤੀਆਂ ਮਨਾ ਰਹੇ ਆ।
ਕਲਚਰ ਉਹ ਭੁੱਲਦਾ ਜਾ ਰਿਹਾ।
ਪਿੰਡਾਂ ਵਿੱਚ ਵੀ ਦੇਖਿਆ ਜਾ ਰਿਹਾ ਕਿ ਦੁਬਾਰਾ ਮਨਾਈਆਂ ਜਾ ਰਹੀਆਂ ਔਰ ਬਹੁਤ ਜ਼ਰੂਰਤ ਆ ਕਿ ਪੰਜਾਬੀ ਕਲਚਰ ਨੂੰ ਭੁੱਲਣਾ ਨਹੀਂ ਚਾਹੀਦਾ। ਪੰਜਾਬੀ ਕਲਚਰ ਸਾਡੇ ਸਾਹਮਣੇ ਹੋਣਾ ਚਾਹੀਦਾ, ਸਾਡੇ ਬੱਚੇ ਵੀ ਦੇਖ ਸਕਣ ਕਿ ਸਾਡੇ ਪੰਜਾਬੀ ਲੇਡੀਜ਼ ਦੀ ਕੀ ਬੋਲੀਆਂ ਸੀ, ਕਿਵੇਂ ਉਹ ਗਿੱਧਾ ਪਾਉਂਦੀਆਂ ਸੀ।
ਤੇ ਕਿੰਨਾ ਕਲੋਨੀ ਵਿੱਚ?
ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਨਾਲ ਸਾਰੇ ਪਹੁੰਚੇ ਹੋਏ ਆ ਔਰ ਸਾਰੇ ਬੜਾ ਮਨੋਰੰਜਨ ਕਰਦੇ ਪਏ ਆ ਆਪਣਾ ਔਰ ਆਪਣੀਆਂ ਸਹੇਲੀਆਂ ਦਾ।
ਮੇਰਾ ਨਾਮ ਰਾਜਵੀਰ ਕੌਰ ਹੈ। ਬਹੁਤ ਉਤਸ਼ਾਹ ਹੈ, ਉਤਸ਼ਾਹ ਤੁਸੀਂ ਸਾਡੇ ਪਸੀਨੋਂ ਤੋਂ ਦੇਖ ਹੀ ਸਕਦੇ ਹੋ। ਇੰਨੀ ਗਰਮੀ ਦੇ ਵਿੱਚ ਇੰਨਾ ਪਸੀਨਾ ਆਉਣ ਦੇ ਬਾਵਜੂਦ ਵੀ ਅਸੀਂ ਇਸ ਮਹਿਫਿਲ ਵਿੱਚ ਸੱਜੇ ਹੋਏ ਹਾਂ। ਹਜੇ ਵੀ ਘਰ ਜਾਣ ਨੂੰ ਦਿਲ ਨਹੀਂ ਕਰ ਰਿਹਾ। ਇਹ ਇੱਕ ਟਾਈਮ ਹੀ ਹੁੰਦਾ ਆ ਕਿ ਜਦੋਂ ਸਾਰੇ ਕਲੋਨੀ ਵਾਸੀ ਇਕੱਠੇ ਹੋ ਸਕਦੇ ਆ। ਆਮ ਰੁਝੇਵਿਆਂ ਵਿੱਚ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ ਅਸੀਂ ਮਿਲ ਸਕੀਏ। ਇੱਦਾਂ ਦੇ ਛੋਟੇ ਮੋਟੇ ਪ੍ਰੋਗਰਾਮ ਹੁੰਦੇ ਰਹਿਣ ਤੇ ਸਾਰੇ ਇਕੱਠੇ ਹੁੰਦੇ ਆ, ਨਾਲੇ ਅਸੀਂ ਆਪਣੇ ਕਲਚਰ ਦੇ ਨਾਲ ਜੁੜੇ ਰਹਿੰਦੇ ਹਾਂ।
ਕਿਸ ਤਰ੍ਹਾਂ ਦੀਆਂ ਬੋਲੀਆਂ ਅੱਜ ਪਾਈਆਂ ਗਈਆਂ ਤੇ ਬੱਚਿਆਂ ਨੂੰ ਕੀ ਪ੍ਰੇਰਣਾ ਦਿੱਤੀ ਗਈ ਹੈ?
ਪੰਜਾਬੀ ਬੋਲੀਆਂ ਪਾਈਆਂ ਗਈਆਂ, ਉਹ ਸਾਡੀਆਂ ਵੱਡੀਆਂ ਬੀਬੀਆਂ ਵੱਲੋਂ, ਮਾਵਾਂ ਵੱਲੋਂ ਹੀ ਪਾਈਆਂ ਗਈਆਂ। ਸਾਨੂੰ ਇਸ ਪੀੜ੍ਹੀ ਨੂੰ ਤੇ ਕੁਝ ਪੰਜਾਬੀ ਬੋਲੀਆਂ ਖਾਸ ਆਉਂਦੀਆਂ ਹੀ ਨਹੀਂ। ਬੱਚਿਆਂ ਨੂੰ ਸਜਾ ਕੇ ਲਿਆਏ ਆ, ਪਰਾਂਦੇ, ਜੁੱਤੀਆਂ, ਇਹ ਪੰਜਾਬੀ ਕਲਚਰ ਦੀਆਂ ਜਿਹੜੀਆਂ ਚੀਜ਼ਾਂ ਆ, ਉਹ ਚੀਜ਼ਾਂ ਬੱਚਿਆਂ ਨੂੰ ਵੇਖਣ ਨੂੰ ਮਿਲੀਆਂ ਆ, ਬੋਲੀਆਂ ਸਿੱਖਣ ਨੂੰ ਮਿਲੀਆਂ ਆ, ਬਸ। ਹਾਂਜੀ, ਪਹਿਲਾਂ ਤੀਆਂ ਜਿਹੜੀਆਂ, ਤੀਆਂ ਦਾ ਇਤਿਹਾਸ ਇਹ ਹੈਗਾ ਹੈ ਕਿ ਪਹਿਲਾਂ ਜਦੋਂ ਪੇਕਿਆਂ ਤੇ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਪੇਕਿਆਂ ਤੇ ਬਹੁਤ ਬਹੁਤ ਸਮਾਂ ਬਾਅਦ ਆਉਂਦੀਆਂ ਸੀਗੀਆਂ। ਇਸ ਮਹੀਨੇ ਦੇ ਵਿੱਚ ਕਿਹਾ ਜਾਂਦਾ ਕਿ ਜਿਵੇਂ ਨੂੰਹਾਂ ਸੱਸਾਂ ਦੇ ਮੱਥੇ ਨਹੀਂ ਲੱਗਦੀਆਂ, ਤੇ ਉਸ ਟਾਈਮ ਫਿਰ ਸਾਉਣ ਦਾ ਮਹੀਨਾ ਉਹ ਉਹਨਾਂ ਨੂੰ ਪੇਕੇ ਰਹਿੰਦੀਆਂ ਸੀਗੀਆਂ। ਸਾਰੀਆਂ ਪੇਕੇ ਵਿੱਚ ਕੁੜੀਆਂ, ਸਾਰੀਆਂ ਚਾਚੇ ਤਾਏ ਦੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ। ਫਿਰ ਮਿਲ ਕੇ ਇੱਕ ਮੇਲੇ ਵਾਂਗੂ ਤਿਉਹਾਰ ਬਣ ਜਾਂਦਾ, ਜਿੱਥੇ ਕਿ ਉਹ ਬੋਲੀਆਂ ਪਾਉਂਦੀਆਂ, ਗਿੱਧੇ ਪਾਉਂਦੀਆਂ, ਹੱਸਦੀਆਂ ਖੇਡਦੀਆਂ, ਨੱਚਦੀਆਂ ਨੇ। ਨਾਲੇ ਮਤਲਬ ਕਿ ਮਿੱਠੇ ਵਜੋਂ ਖੀਰ ਪੂੜੇ ਬਣਾਏ ਜਾਂਦੇ। ਇਸ ਮਹੀਨੇ ਦੀ ਜਿਹੜੀ ਖਾਸੀਅਤ ਹੈਗੀ ਆ, ਇਹ ਪੁਰਾਣਾ ਇਤਿਹਾਸ ਹੈਗਾ ਆ। ਤੇ ਅੱਜ ਕੱਲ੍ਹ ਤੇ ਚਲੋ ਜੀ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਰਹੇ ਹਾਂ, ਤੇ ਅੱਜ ਕੱਲ੍ਹ ਜਿਵੇਂ ਛੋਟੇ ਛੋਟੇ ਮਤਲਬ ਕਿ ਇੱਕ ਸਟੈਪ ਲੈ ਰਹੇ, ਕਦਮ ਲੈ ਰਹੇ ਹਾਂ ਕਿ ਤਾਂ ਕਿ ਪੁਰਾਣੇ ਇਤਿਹਾਸ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਰਵੇ ਤੇ ਅਸੀਂ ਇਹਨਾਂ ਚੀਜ਼ਾਂ ਨਾਲ ਜੁੜੇ ਰਹੀਏ, ਆਪਣੇ ਪੰਜਾਬ ਦੇ ਕਲਚਰ ਨਾਲ।
ਪਹਿਲੇ ਤਾਂ ਬਹੁਤ ਵਧੀਆ ਮਨਾਉਂਦੇ ਹੁੰਦੇ ਸੀ, ਹੁਣ ਤੇ ਕਲਚਰ ਭੁੱਲਦੇ ਹੀ ਜਾਂਦੇ ਆ।
ਕਿਹੜੀਆਂ ਬੋਲੀਆਂ ਬਾਰੇ ਬੱਚਿਆਂ ਨੂੰ ਦੱਸਿਆ ਗਿਆ?
ਬੋਲੀਆਂ ਇਹੋ ਵੀ ਪੁਰਾਣੀਆਂ ਜਿਹੜੀਆਂ ਬੀਬੀਆਂ ਉਹ ਪਾਉਂਦੀਆਂ, ਨਵੀਆਂ ਨੂੰ ਕੋਈ ਬੋਲੀ ਨਹੀਂ ਆਉਂਦੀ।
ਤੇ ਕਿੰਨਾ ਕੁ ਉਤਸ਼ਾਹ ਸੀ ਅੱਜ?
ਬਹੁਤ ਜ਼ਿਆਦਾ ਉਤਸ਼ਾਹ ਸੀ, ਨਾਲੇ ਚਾਅ ਬਹੁਤ ਜ਼ਿਆਦਾ ਸੀ।
ਕਿੰਨੀ ਕੁ ਲੋੜ ਹੈ ਤਿਉਹਾਰ ਮਨਾਉਣ ਦੀ?
ਬਹੁਤ ਜ਼ਿਆਦਾ ਲੋੜ ਹੈ ਤਿਉਹਾਰ ਮਨਾਉਣ ਦੀ, ਇਕੱਠੇ ਹੋਣ ਦੀ ਲੋੜ ਆ। ਆਪਣੇ ਵੀ ਕਲਚਰ ਦਾ ਫੇਰ ਹੀ ਪਤਾ ਲੱਗਦਾ।
ਤਿਉਹਾਰ
ਬਹੁਤ ਵਧੀਆ ਲੱਗਾ, ਤੀਆਂ ਤਿਉਹਾਰ ਮਨਾਇਆ ਵਾ ਸਾਰਿਆਂ ਨੇ ਰਲ ਮਿਲ ਕੇ, ਕਲੋਨੀ ਵਾਲੇ ਸਾਰੇ ਇਕੱਠੇ ਸੰਬੰਧ ਨਾਲ ਹੋਇਆ ਵਾ ਤੇ ਬਹੁਤ ਵਧੀਆ ਹੋਇਆ ਵਾ। ਤੇ ਇਸੇ ਤਰ੍ਹਾਂ ਹੀ ਚਲੋ ਸੰਜੋਗ ਸਾਰਿਆਂ ਦੇ ਮਿਲਦੇ ਰਹਿਣਗੇ ਤੇ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਗਾਂਹ ਵੀ।
ਤੇ ਕਿਹੜੀਆਂ ਕਿਹੜੀਆਂ ਅੱਜ ਬੋਲੀਆਂ ਪਾਈਆਂ ਗਈਆਂ?
ਬੋਲੀਆਂ ਸਾਰੀਆਂ ਪੰਜਾਬੀ ਬੋਲੀਆਂ ਪਾਈਆਂ ਗਈਆਂ ਵਾ। ਹਾਂਜੀ, ਘੋੜੀ ਤਿਆਰ ਹੋ ਕੇ ਆਈਆਂ, ਸੋਹਣੇ ਕੱਪੜੇ ਪਾਏ, ਸੋਹਣਾ ਸਾਰਾ ਕੁਝ ਵਧੀਆ ਮਨਾਇਆ ਗਿਆ।
ਤੇ ਅੱਜ ਕੀ ਇੱਥੇ?
ਮੇਰਾ ਨਾਮ ਰਜਨੀ ਭਾਟੀਆ, ਠੀਕ ਹੈ, ਮੈਂ ਇੱਕ ਸਰਕਾਰੀ ਅਧਿਆਪਿਕਾ ਹਾਂ ਤੇ ਅੱਜ ਇੱਥੇ ਸਾਡੀ ਕਲੋਨੀ ਨਿਊ ਅਰਬਨ ਸਟੇਟ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਤੇ ਪਹਿਲਾਂ ਕਿਸ ਤਰ੍ਹਾਂ ਦੇ ਚੱਲਦੇ ਹੁੰਦੇ ਸੀ, ਲੋਕ ਕਿਸ ਤਰ੍ਹਾਂ ਮਨਾਉਂਦੇ ਸੀ, ਕਿਸ ਤਰ੍ਹਾਂ?
ਪਹਿਲੇ ਪਿਛਲੇ ਸਮਿਆਂ ਦੇ ਵਿੱਚ ਵੀ ਬੜਾ ਵਧੀਆ ਮਨਾਇਆ ਜਾਂਦਾ ਸੀਗਾ। ਪੁਰਾਤਨ ਤਰੀਕੇ ਦੇ ਨਾਲ ਮਤਲਬ ਸਾਰਾ ਸਜਾਇਆ ਜਾਂਦਾ ਸੀਗਾ। ਈਵਨ ਕਿ ਖਾਣ ਪੀਣ ਦੀਆਂ ਸਾਰੀਆਂ ਉਹ ਸਟਾਲ ਵਗੈਰਾ ਵੀ ਲੱਗਦੇ ਸੀਗੇ, ਝੂਲੇ ਲੱਗਦੇ ਸੀਗੇ ਤੇ ਸਾਰੇ ਬੜਾ ਇੰਜੋਇਮੈਂਟ ਕਰਦੇ ਸੀਗੇ।
ਲੱਗਾ ਆਪਣਾ ਸਮੇਂ ਦੇ ਹਿਸਾਬ ਨਾਲ?
ਮਾਡਰਨ ਤਕਨੀਕ ਦੇ ਦੁਬਾਰਾ ਮੇਰੇ ਅਕੋਰਡਿੰਗਲੀ ਤੇ ਸਾਰੀ ਜਿਹੜੀ ਦੁਨੀਆ ਦੁਬਾਰਾ ਉਹੀ ਪੁਰਾਤਨ ਜਿਹੜੇ ਸਮੇਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਉਹ ਸਮੇਂ ਜਿਹੜੇ ਵਧੀਆ ਸੀਗੇ, ਪਰ ਥੋੜ੍ਹਾ ਬਹੁਤ ਜਿਹੜਾ ਫਰਕ ਹੈਗਾ ਕਿ ਮਾਡਰਨਾਈਜੇਸ਼ਨ ਦੇ ਅਕੋਰਡਿੰਗਲੀ।
ਕਿੰਨੀ ਕੁ ਲੋੜ ਹੈ ਬੱਚਿਆਂ ਨੂੰ ਇਸ ਵਿਰਸੇ ਬਾਰੇ ਨਾਲ?
ਬਿਲਕੁਲ ਬਹੁਤ ਹੈ, ਆਪਣੇ ਸੱਭਿਆਚਾਰ ਬਾਰੇ ਬੱਚਿਆਂ ਨੂੰ ਜਿਹੜੀ ਹੈ ਬਹੁਤ ਜ਼ਿਆਦਾ ਨੌਲੇਜ ਦੇਣ ਦੀ ਲੋੜ ਹੈ ਤੇ ਮੈਂ ਦੇਖ ਰਹੀ ਹਾਂ ਕਿ ਕਾਫੀ ਜ਼ਿਆਦਾ ਬੱਚੇ ਆ ਰਹੇ ਤੇ ਦੇਖ ਵੀ ਰਹੇ ਹੈ ਕਿ ਕਿਵੇਂ ਸਾਡੀਆਂ ਮਾਵਾਂ ਭੈਣਾਂ ਮਨਾ ਰਹੀਆਂ ਨੇ ਇੱਥੇ ਤੀਆਂ ਦਾ।
ਦਲਵਿੰਦਰ ਕੌਰ ਜੀ। ਤੇ ਅੱਜ ਤੀਆਂ ਤੀਜ ਹਰਿਆਲੀ ਸੁਸਾਇਟੀ ਦਾ ਤੀਜ ਦਾ ਪ੍ਰੋਗਰਾਮ ਸਾਡੇ ਕੀਤਾ ਗਿਆ। ਅਸੀਂ ਇਸ ਲਈ ਇਸ ਚੀਜ਼ ਨੂੰ ਦੁਬਾਰਾ ਰਿਪੀਟ ਕਰ ਰਹੇ ਹਾਂ ਕਿਉਂਕਿ ਸਾਡੇ ਪੰਜਾਬ ਵਿੱਚ ਕੀ ਸੁਸਾਇਟੀਆਂ 'ਚ ਪੜ੍ਹੇ ਲਿਖੇ ਬੱਚੇ ਹੋਣ ਕਰਕੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ। ਪਿੰਡਾਂ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ ਕਿ ਸਹੁਰੇ ਗਈਆਂ ਲੜਕੀਆਂ ਨੇ ਦੇਰ ਬਾਅਦ ਪੇਕੇ ਆਉਣਾ ਹੁੰਦਾ ਸੀ। ਉਹਦੇ ਵਿੱਚ ਕੀ ਉਹਨਾਂ ਨੂੰ ਇੱਕ ਮੌਕਾ ਮਿਲਦਾ ਸੀ, ਭੈਣ ਭਰਾਵਾਂ 'ਚ ਨੂੰਹਾਂ ਧੀਆਂ ਬੈਠਦੀਆਂ ਸੀ, ਤਰਿੰਜਣਾਂ ਲੱਗਦੀਆਂ ਸੀ ਉੱਥੇ, ਪੀਂਘਾਂ ਪੈਂਦੀਆਂ ਸੀ ਉੱਥੇ, ਮਤਲਬ ਕਿ ਉਹ ਨਜ਼ਾਰਾ ਹੀ ਕੁਛ ਵੱਖਰਾ ਸੀ। ਤੇ ਅੱਜ ਸਾਡੀ ਕਲੋਨੀ 'ਚ ਸਾਡੀ ਸੁਸਾਇਟੀ ਨੇ ਉਹ ਚੀਜ਼ ਦੁਬਾਰਾ ਅਸੀਂ ਉਸ ਚੀਜ਼ ਨੂੰ ਰਿਪੀਟ ਕੀਤਾ ਹੈ। ਪੀਂਘਾਂ ਪਵਾਈਆਂ, ਖੀਰ ਪੂੜੇ ਬਣਾਏ ਗਏ ਆ, ਮਾਲ ਪੂੜੇ ਜਿਹਨੂੰ ਕਹਿੰਦੇ ਆ ਪੰਜਾਬੀ 'ਚ, ਇਹਨਾਂ ਨੂੰ ਕਹਿੰਦੇ ਕਿ ਮਾਲ ਪੂੜੇ ਪੁਰਾਣੇ ਸਮੇਂ ਵਿੱਚ ਇਸੇ ਚੱਲਦੇ ਸੀ। ਉਹ ਚੀਜ਼ਾਂ ਨੂੰ ਅਸੀਂ ਇਹਨਾਂ ਬੱਚਿਆਂ ਨੂੰ ਦੱਸ ਰਹੇ ਹਾਂ ਕਿ ਆਪਣਾ ਕਲਚਰ ਨਾ ਭੁੱਲੋ ਤੇ ਉਹਨਾਂ ਵਿੱਚ ਤੁਸੀਂ ਨਵੇਂ ਯੁੱਗ ਵਾਲੇ ਬੱਚੇ ਜੇ ਉਹਨਾਂ ਲਈ ਖਾਸ ਕਰ ਇਸ ਚੀਜ਼ ਨੂੰ ਅਸੀਂ ਕਰ ਰਹੇ ਹਾਂ।